ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਕੱਢਣਾ ਇੱਥੇ ਬੈ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਰਾ ਕਦੋਂ ਲਾਉਣਾ ਹੈ ਮੈਂ ਇੱਕ ਵਾਰੀ ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਕ ਬੈਠੋ ਬੈਠੋ ਐਸੇ ਕਰਕੇ ਜਿੰਦਰਾ ਲਾਉਣਾ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣ ਲੱਗੇ ਹਾਂ ਬੈਠੋ ਅਸੀਂ ਕਿਤੇ ਨਹੀਂ ਭੱਜ ਬੈਠੋ ਪੂਰਾ ਮੇਰੇ ਵਿਥੇ ਇਹ ਜਿੰਦਰੇ ਦੀ ਸ਼ਾਹੀ ਮੈਂ ਇਹ ਤਵਕਕੋ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਸ ਕੈਮੇਲੀ ਭੇਜਿਆ ਗਿਆ ਉਹ ਇੱਥੇ ਬੈ ਕੇ ਸੁਣਨਗੇ ਮੈਂ ਤਾਂ ਆਖੋ ਕਰਾਂ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਨਹੀਂ ਲਾਈ ਸਕਦਾ ਜੀ ਮੁੱਖ ਮੰਤਰੀ ਜੀ ਸਰ ਮੈਂ ਇੱਕ ਹੋਰ ਦੇਵਾਂ ਇੱਕ ਇੱਕ ਹੋਰ ਦੇ ਦੇਣ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ मेरी बारी है जो बारी आई, बोल पे बारी आई बोल पे तो बोल प्यो जो आई तो बोल प्यो हांको ठीक है मुख्यमंत्री साहब कस्टोडियन ऑफ द हाउस ने कस्टोडियन चलो फिर बैठो जी स्पीकर साहब बैठो आ गई अपनी गल कहके भ्री साहब ਬੋਲੋ ਪੰਜਾਬ ਦਾ ਪੰਜਾਬ ਦੀ ਸਰਕਾਰ ਦਾ ਬੋਲੋ ਚੱਲਦੇ ਨੇ ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਲਾ ਕੀਤਾ ਜਾਵੇ ਜਾ ਕੇ ਮੀਟ ਨੂੰ ਦਰਖਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰਧਾਂਜਲੀ ਦਵਾਈ ਕਦੇ ਸ਼ਰਧਾਂਜਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਕੇਅਰ ਨੂੰ ਐਡਰੈਸ ਕਰਨਗੇ ਬਟਾ ਕੇਅਰ ਨੂੰ ਬੈਠੋ ਜੀ ਬਾਜਾ ਸਾਹਿਬ ਬੈਠੋ ਬੈਠ ਚਲ ਚਲ ਜਿੰਦਰਾ ਸਰ ਮਾਰਸਲ ਇਹ ਬੱਜਣਗੇ ਇਹ ਬੱਜਣਗੇ ਹੁਣ ਬੱਜਣਗੇ ਇਹ ਬੱਜਣਗੇ ਹੋ ਤੁਸੀਂ ਭਜੋ ਬੈਠੋ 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 ਬੈਠਾ ਜੀ ਬੈਠੋ ਬੈਠੋ ਜੀ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਹੱਕਾਂ ਨੂੰ ਉਹ ਪਤਾ ਲੱਗ ਜੂਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਪਾਸ਼ਾ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਹਾਂ ਲੋ ਇਧਰ ਵੀ ਲਾਓ ਇਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇਧਰ ਵੀ ਲਾਓ ਇਧਰ ਵੀ ਲਾਓ ਮੈਂ ਕਹਿੰਦਾ ਇਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਬੈਠ ਕੇ ਸੁਣੋ ਬੈਠ ਕੇ ਸੁਣੋ ਅਬਦੁਲ ਖੁਰਾਨੇ ਦੀਆਂ पेरे अबल खुराने दिया फाइला पवल खुराने पैजो बैठो बैठो स्पीकर साहब स्पीकर साहब बोलन बोलन